ਠੀਕ।
Even I say Doctor Manmohan Singh is intellectually corrupt, including ਤੁਹਾਡਾ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ।
ਜੀ।
ਜੇ ਉਸ ਵੇਲੇ ਪੰਜ ਜੁਡੀਸ਼ੀਅਲ ਟ੍ਰਿਬਿਊਨਲ ਬਿਠਾ ਕੇ ਪੰਜ ਸਪੈਸ਼ਲ ਪ੍ਰੋਸੀਕਿਊਟਰ ਬਣਾ ਦਿੰਦਾ, ਪੰਦਰਾਂ ਵੀਹ ਬੰਦਿਆਂ ਨੂੰ ਫਾਂਸੀ ਦੇ ਦਿਓ, ਲੋਕ ਠੰਡੇ ਹੋ ਜਾਣਗੇ।
ਜੀ। ਠੀਕ।
ਫੁੱਲ ਰਿਸਪੌਂਸਿਬਿਲਿਟੀ ਨਾਲ ਕਹਿਣਾ, ਨੱਬੇ ਪਰਸੈਂਟ ਚੀਫ ਸੈਕਟਰੀਜ਼, D G Ps in the states, secretaries to Government of India, D G P in the central, that intellectually corrupt.
ਜੀ। ਜੀ। ਜੀ।
ਫਿਰ ਉੱਨੀ ਸੌ ਸਤਾਈ ਚ ਬਾਬਾ ਅੰਬੇਦਕਰ ਸੱਤ ਕਰੋੜ ਦਲਿਤ ਲੈ ਕੇ ਸਿੱਖ ਬਣਨ ਨੂੰ ਤਿਆਰ ਸੀ।
ਠੀਕ।
ਗੁਰੂ ਰਵਿੰਦਰਨਾਥ ਵੀ ਸਿੱਖ ਬਣ ਜਾਂਦਾ। ਨਾ ਉਹ ਉਹਨੂੰ ਬਲਦੇਵ ਸਿੰਘ ਨੂੰ ਕਹਿੰਦੇ ਸੀ ਕਿ ਸਰਦਾਰ ਸਾਹਿਬ, ਤੁਹਾਨੂੰ ਇੱਥੇ ਕੋਈ ਨਹੀਂ ਜਾਣਦਾ, ਸਾਨੂੰ ਪਤਾ ਕਿ ਤੁਸੀਂ ਕਿੰਨੇ ਬਹਾਦਰ ਹੋ।
ਠੀਕ।
ਠੀਕ ਹੈ, ਤੁਸੀਂ ਇੱਥੇ ਠਹਿਰ ਜਾਓ, ਅਸੀਂ ਤੁਹਾਡਾ ਪੱਚੀ ਪੱਚੀ ਤੀਹ ਤੀਹ ਐਮਪੀ ਬੁਲਾਓ, ਚਾਹ ਪਾਣੀ ਪਿਲਾਓ, ਬਾਕੀ ਅਸੀਂ ਪਿੱਛਾ ਕਰਾਂਗੇ, ਤੁਹਾਨੂੰ ਕੁਛ ਨਾ ਕੁਛ ਲੈ ਦਿਆਂਗੇ।
ਠੀਕ। ਠੀਕ।
ਤੇ ਬਲਦੇਵ ਸਿੰਘ ਐਡਾ ਗੱਦਾਰ, ਹੋਰ ਕੁਛ ਨਹੀਂ ਮਿਲਦਾ ਤਾਂ ਨਨਕਾਣਾ ਸਾਹਿਬ ਨੂੰ ਵੈਟੀਕਨ ਸਟੇਟਸ ਜ਼ਰੂਰ ਮਿਲ ਜਾਂਦਾ।
ਹੂੰ। ਹੂੰ।
ਗਿਆਨੀ ਗੁਰਮੁਖ ਸਿੰਘ ਮੁਸਾਫਰ ਅਕਾਲੀ ਸੀ ਉਸ ਵੇਲੇ।
ਹੂੰ।
ਇੱਕ ਵੋਟ ਨਾਲ ਇਹ ਹਿੰਦੀ ਰਾਸ਼ਟਰ ਭਾਸ਼ਾ ਬਣੀ, it is on record.
Pandher ਸਾਹਿਬ, ਅ, ਸਾਡੀ ਜਾਣਕਾਰੀ ਮੁਤਾਬਕ ਤੁਸੀਂ ਕੁਝ ਸਮਾਂ ਤੁਹਾਡੀ ਪੋਸਟਿੰਗ ਜਿਹੜੀ ਆ ਸ੍ਰੀਨਗਰ ਵੀ ਰਹੀ ਆ।
ਹਾਂਜੀ।
ਔਰ ਜਿਹੜਾ ਅ, ਮ, ਪੰਜਾਬ ਦਾ ਤੇ ਉੱਥੋਂ ਦਾ ਜਿਹੜਾ ਜੀਓਗ੍ਰਾਫੀਕਲ ਬੜਾ ਫਰਕ ਆ, ਤੇ ਕੋਈ ਤੁਹਾਨੂੰ ਲੱਗਦਾ ਡਿਊਟੀ ਕਰਨ ਦੇ ਵਿੱਚ ਪੰਜਾਬ ਦੇ ਬਾਰਡਰਸ ਦੇ ਉੱਤੇ ਜਾਂ ਅ, ਸ੍ਰੀਨਗਰ ਦੇ ਵਿੱਚ ਜਿਹੜੇ ਬਾਰਡਰ?
ਨਹੀਂ ਜੀ, ਸ੍ਰੀਨਗਰ ਦੇ ਵਿੱਚ ਮੇਰੇ ਕੋਲ ਚਾਰ ਬਟਾਲੀਅਨ ਸੀ।
ਜੀ।
ਤੋਂ ਮੇਰੀਆਂ ਤਿੰਨ ਬਟਾਲੀਅਨ ਤਾਂ ਆਰਮੀ ਦੇ ਅੰਡਰ ਕੰਟਰੋਲ ਸੀ ਡਿਪਲਾਇਡ।
ਹਾਂਜੀ।
ਇੱਕ ਬਟਾਲੀਅਨ ਰਿਜ਼ਰਵ ਸੀ ਕਿ ਜਿੱਥੇ ਕੋਈ ਹੋਵੇ ਉੱਥੇ ਉਹ ਭੇਜ ਦਈਦੀ ਸੀ।
ਜੀ। ਕਿਹੜੇ ਸੰਨ 'ਚ ਸੀ ਤੁਸੀਂ ਸ੍ਰੀਨਗਰ ਜੀ?
ਮੈਂ ਜੀ ਉੱਥੇ ਪੰਦਰਾਂ ਜਨਵਰੀ ਉੱਨੀ ਸੌ ਤਿਰਾਸੀ ਤੋਂ ਤੀਹ ਜਨਵਰੀ ਉੱਨੀ ਸੌ ਚੁਰਾਸੀ ਤੱਕ ਰਿਹਾ ਜੀ, ਇੱਕ ਸਾਲ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਅ, ਅੰਮ੍ਰਿਤਸਰ ਪਹੁੰਚੇ ਹੋ।
ਫਿਰ ਮੈਂ ਅੰਮ੍ਰਿਤਸਰ ਇਕੱਤੀ ਜਨਵਰੀ ਨੂੰ ਉੱਥੇ ਗਿਆ ਸੀ।
ਠੀਕ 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 ਹੈ ਜੀ। ਤੇ ਕੀ ਉੱਥੇ ਲੱਗਦਾ ਸੀ ਉੱਥੋਂ ਦੇ ਹਾਲਾਤ ਜਾਂ ਪੰਜਾਬ ਉਦੋਂ ਤੱਕ ਸ਼ਾਇਦ ਉੱਥੇ ਅ, ਇੰਨੀ ਜ਼ਿਆਦਾ ਸ- ਨਹੀਂ ਸੀ ਹੈਗੀ ਮਿਲੀਟੈਂਸੀ ਦਾ?
ਨਹੀਂ ਜੀ, ਉਹ ਬਿਲਕੁਲ ਪੀਸਫੁਲ ਸੀ ਜੀ।
ਉਦੋਂ ਪੀਸਫੁਲ ਸੀਗਾ।
ਉਸ ਵੇਲੇ ਪੀਸਫੁਲ ਸੀ ਤੇ ਇਹ ਤਾਂ ਬਾਅਦ ਚ ਖਰਾਬ ਹੋਈ ਹੈ।
ਠੀਕ। ਠੀਕ।
ਤੇ ਇਨਫੈਕਟ ਮੈਂ ਤਾਂ ਇਹ ਕਹਾਂਗਾ ਕਿ ਇਹਦੇ 'ਚ ਸੈਂਟਰਲ ਗੌਰਮੈਂਟ ਦਾ ਹੱਥ ਵੱਧ ਹੈਗਾ, ਕਿਉਂਕਿ ਉਹ ਫਾਰੂਖ ਅਬਦੁੱਲਾ ਇਲੈਕਟਡ ਚੀਫ ਮਿਨਿਸਟਰ ਸੀ।
ਹੂੰ ਜੀ ਜੀ
ਇਹਨਾਂ ਨੇ ਮਿਲ ਮਿਲਾ ਕੇ ਉਹਦੇ ਹੀ ਉਹ ਸਾਲੇ ਨੂੰ, ਉਹਨੂੰ ਗੁਲਸ਼ਾ ਕਹਿੰਦੇ ਆ, ਉਹਨੂੰ ਮੁੱਖ ਮੰਤਰੀ ਬਣਾਇਆ।
ਜੀ
He was not very popular.
ਜੀ।
ਉੱਥੋਂ ਤੋਂ ਹੀ ਲੋਕ ਵਿਗੜਨੇ ਸ਼ੁਰੂ ਹੋ ਗਏ।
ਠੀਕ
ਜਦੋਂ ਵੀ ਤੁਸੀਂ ਪ੍ਰੋਪਰਲੀ ਇਲੈਕਟਡ ਗੌਰਮੈਂਟ ਨੂੰ ਪੂਰੇ ਪੰਜ ਸਾਲ ਨਾ ਪੂਰੇ ਕਰਨ ਦਿਓ, ਉਹਨੂੰ ਹੇਠ ਉੱਤਾ ਕਰਕੇ ਟਾਪਲ ਕਰੋ, ਜਿਵੇਂ ਮਿਸ ਇੰਦਰਾ ਗਾਂਧੀ ਕਰਦੀ ਸੀ ਨਾਰਥ ਈਸਟ ਦੇ ਵਿੱਚ, ਤੇ ਲੋਕ ਫਿਰ ਆਪੇ ਹੀ ਕਹਿੰਦੇ ਵੀ ਮਰਦਾ ਕੀ ਕੀ ਨਹੀਂ ਕਰਦਾ, ਤੇ ਉਹ ਇਸ ਤਰ੍ਹਾਂ ਲੋਕ ਵਿਗੜ ਜਾਂਦੇ ਆ।
ਜੀ ਠੀਕ ਜੀ ਜੀ ਜੀ।
ਜੇ ਤੁਸੀਂ ਉਹਨੂੰ ਪੰਜ ਸਾਲ ਪੂਰੇ ਕਰਨ ਦਿਓ, ਆਪਣਾ ਕੰਮ ਕਰਨ ਦਿਓ, ਤੇ ਉਹ ਠੀਕ। ਤੋ ਇਸ ਕਰਕੇ ਉਹ ਫਰੂਖ ਅਬਦੁੱਲੇ ਨੂੰ ਡਿਸਮਿਸ ਕੀਤਾ ਜਗਮੋਹਨ ਸਾਹਿਬ ਨੇ।
ਠੀਕ ਗੱਲ ਹੈ
ਉਹ ਗੁਲਸ਼ੇ ਨੂੰ, ਉਹਦਾ ਨਾਮ ਪੂਰਾ ਨਹੀਂ ਜਾਣਦਾ, ਉਹਨੂੰ ਕੀਤਾ। ਉਹ ਤੋਂ ਬਾਅਦ ਗੜਬੜ ਸ਼ੁਰੂ ਹੁੰਦੀ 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 ਵੱਧ ਗਈ। ਅਦਰਵਾਈਜ਼ ਤੁਸੀਂ ਹੈਰਾਨ ਹੋਵੋਗੇ ਕਿ ਉੱਨੀ ਸੌ ਅਠਤਾਲੀ 'ਚ
ਜੀ ਜੀ
ਹਿੰਦੁਸਤਾਨ ਦੇ ਵਿੱਚ ਦੋ ਸਿਵਲੀਅਨ ਨੂੰ ਮਹਾਵੀਰ ਚੱਕਰਾ ਮਿਲਿਆ।
ਠੀਕ
ਇੱਕ ਤਾਂ ਅੱਧਾ ਸਿਵਲੀਅਨ ਸੀ, ਅੱਧਾ ਫੌਜੀ ਸੀ, ਗੜਵਾਲ ਰਾਈਫਲ ਦਾ ਕੁੱਕ ਸੀ ਉੱਨੀ ਸੌ ਅਠਤਾਲੀ 'ਚ ਕਸ਼ਮੀਰ 'ਤੇ, ਉਹਨੂੰ ਮਿਲਿਆ।
ਜੀ ਠੀਕ
ਦੂਜਾ ਇੱਕ ਜੋਜੀਲਾ ਪਾਸ ਅਸੀਂ ਕੈਪਚਰ ਕੀਤਾ ਸੀ ਵੀਹ ਨਵੰਬਰ ਉੱਨੀ ਸੌ ਅਠਤਾਲੀ ਨੂੰ, ਗੁਰੂ ਨਾਨਕ ਦੇਵ ਜੀ ਦੇ ਬਰਥਡੇ 'ਤੇ।
ਜੀ ਜੀ
ਪਟਿਆਲੇ ਦੀ ਪਹਿਲੀ ਪਲਟਨ ਸੀ, ਫਸਟ ਪਟਿਆਲਾ।
ਜੀ
ਉਹਦੇ ਤਿੰਨ ਬੰਦੇ ਬਰਫ਼ 'ਚ ਦੱਬ ਗਏ, ਇਹਨਾਂ ਨੂੰ ਲੱਭੇ ਨਾ।
ਜੀ
ਉੱਥੇ ਇੱਕ ਕਸ਼ਮੀਰੀ ਮੁਸਲਮਾਨ ਸੀਗਾ ਪੋਰਟਰ, ਉਹਦਾ ਨਾਂ ਹੈਗਾ ਮੁਹੰਮਦ ਇਸਮਾਇਲ, ਅਜੇ ਵੀ ਹੈ ਬਾਨਵੇਂ ਤਰਾਨਵੇਂ ਸਾਲ ਦਾ।
ਜੀ ਜੀ
ਉਹ ਕਹਿੰਦਾ, ਜਨਾਬ, ਅਗਰ ਇਜਾਜ਼ਤ ਹੋਵੇ ਮੈਂ ਟਰਾਈ ਕਰਾਂ। ਤੂੰ ਕਰ ਲੈ ਜੀ।
ਜੀ
ਤੇ ਉਹ ਜੀ ਤਿੰਨੇ ਬੰਦੇ ਬਰਫ਼ ਦੇ ਥੱਲੇ ਦੱਬੇ ਹੋਏ
ਜੀ
ਅੱਧ ਮਰੇ ਜੀ, ਉਹ ਕੱਢ ਲਿਆ, ਉਹ ਬਚ ਗਏ।
ਅੱਛਾ।
ਉਹਨੂੰ ਮਹਾਵੀਰ ਚੱਕਰਾ ਮਿਲਿਆ।
ਵਾਹ ਜੀ।
He is the only pure civilian ਜਿਹਨੂੰ ਮਹਾਵੀਰ ਚੱਕਰਾ ਸਿਵਲੀਅਨ ਨੂੰ ਮਿਲਿਆ, ਨਹੀਂ ਤਾਂ ਫੌਜੀਆਂ ਨੂੰ ਮਿਲਦਾ ਜਾਂ ਗੜਵਾਲ ਰਾਈਫਲ ਦਾ ਕੁੱਕ ਹੈਗਾ, ਉਹ ਵੀ ਅੱਧਾ ਫੌਜੀ ਹੈ।
ਜੀ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਤੇ ਉਹ ਜਿਹੜੇ ਕਸ਼ਮੀਰੀ ਸਾਡੇ, ਫਿਰ ਉੱਨੀ ਸੌ ਪੈਂਹਠ 'ਚ ਜਿਹੜੇ ਪਾਕਿਸਤਾਨੀ ਆਏ ਨੇ, ਇਹ ਸਾਡੀ ਸੀ I D ਨੇ ਜਾਂ ਇੰਟੈਲੀਜੈਂਸ ਨੇ ਨਹੀਂ ਦੱਸਿਆ, ਇਹ ਸਾਨੂੰ ਕਸ਼ਮੀਰੀ ਮੁਸਲਮਾਨ ਨੇ ਦੱਸਿਆ ਕਿ ਜੀ ਇੱਥੇ ਨਵੇਂ ਬੰਦੇ ਆਏ, ਇਹਨਾਂ ਨੂੰ ਫੜ ਲਓ।
ਜੀ ਜੀ ਠੀਕ ਠੀਕ
ਤੇ ਜਿਹੜੇ ਕਸ਼ਮੀਰੀ ਦੇ was so loyal, why they are going against us?
ਹੂੰ ਹੂੰ
ਇਹ ਦੇਖਣ ਵਾਲਾ ਗੱਲ ਹੈ।
ਹਾਂ
ਉਹਦੇ 'ਚ ਇਹ ਹੈ ਕਿ ਵੀ ਜਿੰਨਾ ਵੀ ਕਸ਼ਮੀਰ ਨੂੰ ਪੈਸਾ ਜਾਂਦਾ ਸੀ, ਉਸ ਵੇਲੇ ਪੰਜਾਹ ਫੈਮਲੀਆਂ ਉਹੀ ਖਾਈ ਜਾਂਦੀਆਂ ਸੀ।
ਹੂੰ
ਉਹਨਾਂ ਦੇ ਦਿੱਲੀ ਸ਼ੋਰੂਮ ਵੀ ਹੈਗੇ, ਸ਼੍ਰੀਨਗਰ ਵੀ, ਬੰਬੇ, ਕਲਕੱਤਾ, ਟੋਕੀਓ, ਸਾਰੇ ਹੈਗੇ।
ਹੂੰ ਹੂੰ
ਉਹ ਗਰੀਬ ਆਦਮੀ ਕੋਲ ਜਾਂਦਾ ਹੀ ਕੁਛ ਨਹੀਂ। ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਮੈਂ ਦੇਖਿਆ ਜਿਹੜਾ ਦੇ ਵਿੱਚ ਡੀਲ ਕੀਤਾ, ਪਚਾਨਵੇਂ ਪਰਸੈਂਟ ਜਿਹੜੇ ਟੈਰਰਿਸਟ ਨੇ ਉਹ ਵੀ ਅੱਛੇ ਆਦਮੀ ਆ।
ਹੂੰ ਹੂੰ
They are the victims of circumstances.
ਹੂੰ
ਜੇ ਤੁਸੀਂ ਉਹਨੂੰ ਫੇਅਰ ਟਰੀਟਮੈਂਟ ਦਿਓ ਹਰੇਕ ਆਦਮੀ ਨੂੰ, ਕੋਈ ਆਦਮੀ ਵੀ ਗੁੰਡਾ ਬਣਨਾ ਨਹੀਂ ਚਾਹੁੰਦਾ।
ਠੀਕ ਬਿਲਕੁਲ ਠੀਕ।
ਇਹ ਵਿਕਟਮ ਨੂੰ ਸਰਕਮਸਟੈਂਸਿਸ ਨੇ ਜਾਂ ਜ਼ਿਆਦਤੀ ਹੈ ਜਾਂ ਰੀਡਰੈਸਲ ਆਫ ਗ੍ਰੀਵੈਂਸਿਸ ਹੈਗਾ, ਉਹ ਨਾ ਹੋਵੇ ਤਾਂ ਉਹ then he takes the wrong path.
ਜੀ।
Now ਦੇਖੋ, ਉੱਨੀ ਸੌ ਚੁਰਾਸੀ ਤੋਂ ਨੌਂ ਸਾਲ ਪਹਿਲਾਂ ਸ਼ੇਖ ਮੁਜੀਬੁਰ ਰਹਿਮਾਨ ਉੱਨੀ ਸੌ ਪਝੱਤਰ 'ਚ ਮਾਰਿਆ ਗਿਆ।
ਜੀ ਜੀ
ਹਾਂ, ਉਹੀ ਕਾਨੂੰਨ, ਉਹੀ ਲਾ, ਸਭ ਕੁਝ ਕਰਕੇ ਉਹਨਾਂ ਨੇ ਪੰਜ ਸਪੈਸ਼ਲ ਟ੍ਰਿਬਿਊਨਲ ਬਿਠਾ ਕੇ ਸਪੈਸ਼ਲ ਪ੍ਰੋਸੀ ਗਿਆਰਾਂ ਬੰਦਿਆਂ ਨੂੰ ਫਾਂਸੀ ਦੇ ਤਾ।
ਹੂੰ ਜੀ। ਠੀਕ
ਇਹ ਉੱਨੀ ਸੌ ਚੁਰਾਸੀ 'ਚ ਛੇ ਹਜ਼ਾਰ ਸਿੱਖ ਮਾਰਿਆ ਗਿਆ ਗੌਰਮੈਂਟ ਦੀ ਫਿਗਰ ਦੇ ਮੁਤਾਬਕ।
ਜੀ।
ਅਜੇ ਵੀ ਇੱਕ ਬੰਦੇ ਨੂੰ ਫਾਂਸੀ ਨਹੀਂ ਆਈ, ਇਨਕਲੂਡਿੰਗ ਤੁਹਾਡਾ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ।
ਠੀਕ ਜੀ।
ਜੇ ਉਸ ਵੇਲੇ ਪੰਜ ਜੁਡੀਸ਼ੀਅਲ ਟ੍ਰਿਬਿਊਨਲ ਬਿਠਾ ਕੇ ਪੰਜ ਸਪੈਸ਼ਲ ਪ੍ਰੋਸੀਕਿਊਟਰ ਬਣਾ ਦਿੰਦਾ, ਪੰਦਰਾਂ ਵੀਹ ਬੰਦਿਆਂ ਨੂੰ ਫਾਂਸੀ ਦੇ ਦਿਓ, ਲੋਕ ਠੰਡੇ ਹੋ ਜਾਣਗੇ।
ਜੀ ਠੀਕ ਠੀਕ
ਹੁਣ ਉਹ ਜਿਹਦੇ ਭਾਈ, ਮਾਂ ਨੂੰ, ਭੈਣ ਨੂੰ ਜਿਉਂਦਾ ਜਲਾਇਆ ਗਿਆ, ਛੋਟੇ ਛੋਟੇ ਬੱਚੇ ਉੱਠਿਆ ਗਏ, ਉਹ ਦਿਲ 'ਚ ਰੰਜ ਤਾਂ ਰਹਿਣਾ ਹੀ ਹੈ।
ਹਾਂ, ਬਿਲਕੁਲ ਠੀਕ।
ਤੋ it is the grievances redressal.
ਮਤਲਬ ਕਿਤੇ ਨਾ ਕਿਤੇ ਉਹ ਅਹਿਸਾਸ ਕਰਾਉਂਦਾ ਕਿ ਸਾਨੂੰ ਦੂਸਰੇ ਦਰਜੇ ਦੇ ਸ਼ਹਿਰੀ ਸਮਝਿਆ ਜਾਂਦਾ।
ਉਹ ਕਿਸੇ ਕਿਸੇ ਵੇਲੇ ਵੀ ਭੜਕ ਭੜਕ ਸਕਦੇ ਨੇ।
ਹਾਂ, ਜਿਹੜੇ ਚੁਰਾਸੀ ਦੇ ਤੁਸੀਂ ਉਹ ਨਸਲ ਕੁਸ਼ੀ ਦੀ ਗੱਲ ਕਰ ਰਹੇ ਹੋ।
ਤੇ ਨਹੀਂ ਹੋਰ ਤਾਂ ਹੋਰ ਹੋਰ ਤਾਂ ਹੋਰ ਹੋਰ ਤਾਂ ਹੋਰ ਪੈਸਾ ਕੋਟਾ ਆਪਣਾ ਬਾਣੀ। ਮੈਂ ਤਾਂ ਇਹ ਵੀ ਕਰਪਸ਼ਨ ਤਿੰਨ ਕਿਸਮ ਦੀ ਹੁੰਦੀ ਹੈ। ਇੱਕ ਤਾਂ ਫਿਜ਼ੀਕਲ, ਜਿਹੜਾ ਮਨੀ ਐਂਡ ਮਟੀਰੀਅਲ, ਇਹ ਤਾਂ ਕਾਫੀ ਲੋਕ ਹੈਗੇ।
ਜੀ ਜੀ ਜੀ
ਦੂਜਾ ਸੈਕਸ਼ੂਅਲ ਕਰਪਸ਼ਨ, ਤੀਜਾ ਹੈ ਇੰਟੈਲੈਕਚੁਅਲ ਕਰਪਸ਼ਨ।
ਜੀ
ਇੰਟੈਲੈਕਚੁਅਲ ਕਰਪਸ਼ਨ is ਕਿ when you know something is wrong and you do not take correct action, that is ਆਪਣੇ ਫਾਇਦੇ ਵਾਸਤੇ, ਨੌਕਰੀ ਵਾਸਤੇ ਜਾਂ ਪੋਸਟਿੰਗ ਵਾਸਤੇ, that is called intellectual corruption.
ਜੀ ਹਾਂ, ਜੀ।
ਮੈਂ ਫੁੱਲ ਰਿਸਪੌਂਸਿਬਿਲਿਟੀ ਨਾਲ ਕਹਿਣਾ, ਨੱਬੇ ਪਰਸੈਂਟ chief secretaries, D G Ps in the states, secretaries to Government of India, D G P in the central, that intellectually corrupt.
ਜੀ ਜੀ। ਜੀ ਜੀ
They do not do the right thing which is required under the law and the facts of the case.
ਠੀਕ ਠੀਕ
Even I say Doctor Manmohan Singh is intellectually corrupt, ਕਿਉਂਕਿ ਜੇ ਉਹ ਦਸ ਸਾਲ ਪ੍ਰਧਾਨ ਮੰਤਰੀ ਰਿਹਾ, ਪੰਜ ਜੁਡੀਸ਼ੀਅਲ ਟ੍ਰਿਬਿਊਨਲ ਬਿਠਾ ਦਿੰਦਾ ਉੱਨੀ ਸੌ ਚੁਰਾਸੀ ਦੇ ਕੇਸਾਂ ਤੇ, ਪੰਜ ਸਪੈਸ਼ਲ ਪ੍ਰੋਸੀਕਿਊਟਰ, ਦਸ ਪੰਦਰਾਂ ਦਿਨਾਂ ਨੂੰ ਫਾਂਸੀ ਦਿਓ, ਲੋਕ ਠੰਡੇ ਹੋ ਜਾਣਗੇ, ਜਿਹਦੇ ਮਨ 'ਚ ਰੰਜਿਸ਼ ਆ ਹੋ ਜਾਏਗਾ।
ਹੂੰ ਠੀਕ ਬਿਲਕੁਲ ਸਹੀ।
ਇੱਕ ਬੰਦੇ ਨੂੰ ਉਮਰ ਕੈਦ ਹੋਈ ਹੈ ਸੱਜਣ ਕੁਮਾਰ ਨੂੰ, ਉਹ ਕੋਈ ਡਾਕਟਰ ਮਨਮੋਹਨ ਸਿੰਘ ਨੇ ਕਿਸੇ ਹੋਰ ਨੇ ਨਹੀਂ ਕੀਤੀ।
ਠੀਕ
ਉਹ ਜਿਹੜਾ ਚੀਫ ਜਸਟਿਸ ਆਫ ਇੰਡੀਆ ਸੀ ਰੰਜਨ ਗੋਗੋਈ, ਜਦੋਂ ਇਹ ਸੈਸ਼ਨ ਕੋਰਟ ਤੋਂ ਬਰੀ ਹੋ ਗਿਆ, ਉਹਨੇ ਹਾਈ ਕੋਰਟ ਨੂੰ ਆਰਡਰ ਕੀਤਾ ਕਿ ਇਹ ਟਰਾਇਲ ਮੁੜ ਤੇ ਕਰੋ।
ਜੀ ਜੀ ਠੀਕ
ਉਹਨੇ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਅਪਾਇੰਟ ਕੀਤਾ, ਇੱਥੇ ਦਾ ਟੌਪ ਐਡਵੋਕੇਟ ਆ ਕ੍ਰਿਮੀਨਲ ਲਾਅ ਦਾ, ਮਿਸਟਰ ਆਰ ਐਸ ਚੀਮਾ।
ਠੀਕ
ਉਹਨੇ ਪ੍ਰੋਸੀਕਿਊਸ਼ਨ ਪੂਰਾ ਜ਼ੋਰ ਲਾਇਆ, ਉਹਦੀ ਬੇਟੀ ਨੇ ਵੀ ਬੜੀ ਮਿਹਨਤ ਕੀਤੀ, ਪੁਰਾਣੇ ਲੱਗ ਕੇ ਦਸ ਦਸ ਵਾਰੀ ਉਹਨਾਂ ਦੀ ਰਿਹਰਸਲ ਕਰਾਈ, ਉਹਨੂੰ ਉਮਰ ਕੈਦ ਕਰਾਈ।
ਜੀ। ਠੀਕ
ਪਰ ਉਹ ਖਾਸ ਨਹੀਂ ਹੈਗਾ, ਘੱਟੋ ਪੰਦਰਾਂ ਬੰਦੇ ਤਾਂ ਜੇ ਬੰਗਲਾਦੇਸ਼ ਨੌ ਸਾਲ ਪਹਿਲਾਂ ਕਰ ਸਕਦੇ, ਅਸੀਂ ਕਿਉਂ ਨਹੀਂ ਕਰ ਸਕਦੇ? So this is a intellectual corruption of Doctor Manmohan Singh.
ਇਹ ਮੇਰੇ ਖਿਆਲ ਇਹ ਸ਼ਾਇਦ ਆਪਣੀ ਕਿਸਮ ਦੇ ਤੁਸੀਂ ਪਹਿਲੇ ਆਈਪੀਐਸ ਆਫੀਸਰ ਹੋ ਜਿਹੜੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਵੀ ਕਰਪਟ ਕਿਹਾ ਉਹਨਾਂ, ਕਿਉਂਕਿ ਉਹਨਾਂ ਨੂੰ ਤਾਂ ਕਿਹਾ ਕਿ ਸਭ ਤੋਂ ਕਰਪਟ ਸਰਕਾਰ ਦੇ ਇਮਾਨਦਾਰ ਪ੍ਰਧਾਨ ਮੰਤਰੀ ਕਿਹਾ ਜਾਂਦਾ ਰਿਹਾ।
Of course. No, no, no. He is intellectually corrupt.
ਠੀਕ ਠੀਕ, ਮੈਂ ਸਮਝ ਗਿਆ।
When you know something is wrong and you are in a position to take action, you don't take action, it is intellectual corruption.
ਠੀਕ, ਹਾਂ, ਠੀਕ ਹੈ,
ਮੇਰੇ ਨਾਲ ਕੋਈ ਗੱਲ ਨਹੀਂ ਕਰ ਸਕਦਾ।
ਠੀਕ ਗੱਲ ਬਿਲਕੁਲ, ਔਰ ਬਹੁਤ ਵੱਡੀ ਅੱਜ।
ਇਸੇ ਤਰ੍ਹਾਂ ਹੀ ਅਕਾਲੀ ਨੇ ਉੱਨੀ ਸੌ ਸਤਾਨਵੇਂ ਚ ਇਹਨਾਂ ਦਾ ਇਹ ਇਲੈਕਸ਼ਨ ਮੈਨੀਫੈਸਟੋ ਸੀ ਕਿ ਅਸੀਂ ਟਰੁੱਥ ਕਮਿਸ਼ਨ ਬਿਠਾਵਾਂਗੇ।
ਠੀਕ ਠੀਕ।
ਜਦੋਂ ਕੁਰਸੀ ਮਿਲ ਗਈ, ਸਭ ਕੁਝ ਭੁੱਲ ਗਏ।
ਹੁਣ ਫੇਰ ਲੋਲੀਪੌਪ ਦੇਈ ਜਾਂਦੇ ਨੇ, ਪਤਾ ਨਹੀਂ ਲੋਕਾਂ ਦੀ ਮੈਂਟੈਲਿਟੀ ਨੂੰ ਕੀ ਹੋ ਗਿਆ, ਮੈਂ ਸਮਝ ਨਹੀਂ ਲੱਗਦੀ।
ਮੈਂ ਤਾਂ ਉਹੀ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿੰਨਾ ਨੁਕਸਾਨ ਸਿੱਖਾਂ ਦਾ, ਪੰਜਾਬੀ ਦਾ, ਪੰਜਾਬ ਦਾ ਅਕਾਲੀਆਂ ਨੇ ਕੀਤਾ, ਇੰਨਾ ਨੁਕਸਾਨ ਔਰੰਗਜ਼ੇਬ।
ਜੀ ਜੀ
ਮੈਂ ਤੁਹਾਨੂੰ ਇੱਕ ਦੱਸਣਾ ਭੁੱਲ ਗਿਆ, ਉੱਨੀ ਸੌ ਵੀਹ 'ਚ ਇਹ ਤਿੰਨ ਸਿੱਖ ਇੰਟੈਲੈਕਚੁਅਲ ਸੀਗੇ, ਭਾਈ ਵੀਰ ਸਿੰਘ
ਠੀਕ ਜੀ,
ਬਹੁਤ ਵੱਡੇ ਸਾਹਿਤਕਾਰ, ਇੱਕ ਸੀਗੇ ਭਾਈ ਤਰਲੋਚਨ ਸਿੰਘ ਜਿਹੜੇ ਪੰਜਾਬ ਸਿੰਧ ਬੈਂਕ ਦੇ ਪਹਿਲੇ ਮੈਨੇਜਰ ਸੀ।
ਹਾਂਜੀ, ਸਕਾਲਰ ਹੋਏ ਆ ਜੀ ਜੀ,
ਉਹਨਾਂ ਨੂੰ ਅੰਗਰੇਜ਼ ਨੂੰ ਕਨਵਿੰਸ ਕੀਤਾ ਕਿ ਹਿੰਦੂਆਂ ਨੂੰ ਤੁਸੀਂ ਬਨਾਰਸ ਹਿੰਦੂ ਯੂਨੀਵਰਸਿਟੀ ਦਿੱਤੀ, ਮੁਸਲਮਾਨਾਂ ਨੂੰ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦਿੱਤੀ,
ਠੀਕ ਠੀਕ ਜੀ, ਬਿਲਕੁਲ ਠੀਕ,
ਤੇ ਸਾਨੂੰ ਵੀ ਸਿੱਖ, ਅੰਗਰੇਜ਼ ਮੰਨ ਗਿਆ ਸੀ।
ਠੀਕ
ਇਹ ਵੀਹ ਅਪ੍ਰੈਲ ਉੱਨੀ ਸੌ ਵੀਹ ਦੀ ਗੱਲ ਹੈ। ਉਹਨੇ ਕਿਹਾ ਜੀ ਪ੍ਰਿੰਸ ਆਫ ਵੇਲਜ਼ ਲਾਹੌਰ ਆ ਰਿਹਾ, ਉਸ ਤੋਂ ਬਾਅਦ ਤੁਸੀਂ ਉਹਨੂੰ ਅੰਮ੍ਰਿਤਸਰ ਬੁਲਾਓ ਖਾਲਸਾ ਕਾਲਜ 'ਚ, ਖਾਲਸਾ ਕਾ ਆਨਰ ਕਰੋ, he declare Khalsa College as a Sikh university.
ਠੀਕ ਠੀਕ ਹੈ, ਠੀਕ
ਇਹਦੇ ਉੱਤੇ ਖਾਲਸਾ ਕਾਲਜ ਮੈਨੇਜਮੈਂਟ ਕਮੇਟੀ ਦੀ ਮਿੰਟ ਬੁੱਕ ਦੇ ਵਿੱਚ ਰੈਜ਼ੋਲੂਸ਼ਨ ਪਾਸ ਹੋਇਆ ਪਿਆ ਕਿ we recommend and give all the assets of Khalsa College to the to convert Khalsa College into Sikh University.
ਠੀਕ
ਉਹ ਮੰਨ ਗਿਆ ਸੀ।
ਠੀਕ
ਇਹਨਾਂ ਦਾ ਐਡੀ ਮੱਤ ਮਾਰੀ ਗਈ, ਇਹ ਤਿੰਨ ਅਕਾਲੀ ਲੀਡਰ ਮਾਸਟਰ ਤਾਰਾ ਸਿੰਘ, ਮੈਂਗਲ ਸਿੰਘ ਗਿੱਲ, ਇੱਕ ਕਰਤਾਰ ਸਿੰਘ ਸ਼ਾਸ਼ੀ, ਬਾਅਦ ਚ ਹਾਈ ਕੋਰਟ ਦਾ ਐਡਵੋਕੇਟ ਵੀ ਰਿਹਾ।
ਜੀ, ਠੀਕ ਜੀ,
ਇਹਨਾਂ ਨੇ ਉੱਥੇ ਐਜੀਟੇਸ਼ਨ, ਹਮ ਨਹੀਂ ਆਣੇ ਦੇਂਗੇ, ਹਮ ਨਹੀਂ ਆਣੇ ਦੇਂਗੇ, ਗਾਂਧੀ ਦੇ ਪਿੱਛੇ ਲੱਗ ਕੇ ਉਹਦੀ ਵਿਜ਼ਿਟ ਕੈਂਸਲ ਹੋ ਗਈ। ਹੱਥ ਆਈ ਵੀ ਸਿੱਖ ਯੂਨੀਵਰਸਿਟੀ ਗਵਾ ਬੈਠੇ। ਇਹਦੇ 'ਚ ਸਰਦਾਰ ਕਪੂਰ ਸਿੰਘ ਦੀ ਕਿਤਾਬ ਹੈਗੀ ਆ ਸੱਚੀ ਸਾਖੀ, ਉਹਦੇ ਵਿੱਚ ਮਿਲ ਜਾਂਦਾ ਰੈਫਰੈਂਸ ਤੁਹਾਨੂੰ।
ਠੀਕ ਠੀਕ,
ਖਾਲਸਾ ਕਾਲਜ ਮੈਨੇਜਮੈਂਟ ਕਮੇਟੀ ਦੀ ਮਿੰਟ ਬੁੱਕ ਲੱਭ ਲਓ ਤੁਸੀਂ ਉੱਨੀ ਸੌ ਵੀਹ ਦੀ, ਉਹਦੇ 'ਚ ਮਿਲ ਜਾਏਗਾ ਰੈਜ਼ੋਲੂਸ਼ਨ ਤੁਹਾਨੂੰ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਜੀ।
ਹੱਥ ਆਈ ਵੀ ਸਿੱਖ ਯੂਨੀਵਰਸਿਟੀ ਗਵਾ ਬੈਠੇ। ਬਾਕੀ ਉਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਛੇ ਸੌ ਸਿੱਖ ਜਿਹੜੇ ਸ਼ਹੀਦ ਹੋਏ ਉਹ ਅਵਾਇਡੇਬਲ ਸੀਗੇ।
ਠੀਕ ਠੀਕ ਠੀਕ
ਉਹ ਇਹਨਾਂ ਦੀ ਆਪਣੀ ਕਿਤਾਬ ਕਹਿੰਦੀ ਆ, ਅਕਾਲੀ ਮੋਰਚੇ ਦੇ ਝੱਬਰ ਬਾਈ ਗਿਆਨੀ ਨਰਾਇਣ ਸਿੰਘ, ਉਹਨੇ ਲਿਖਿਆ।
ਜੀ, ਠੀਕ ਠੀਕ
ਠੀਕ ਹੈ। ਫਿਰ ਉੱਨੀ ਸੌ ਸਤਾਈ ਚ ਬਾਬਾ ਅੰਬੇਦਕਰ ਸੱਤ ਕਰੋੜ ਦਲਿਤ ਲੈ ਕੇ ਸਿੱਖ ਬਣਨ ਨੂੰ ਤਿਆਰ ਸੀ।
ਠੀਕ ਬਿਲਕੁਲ ਸਹੀ,
ਮਾਸਟਰ ਤਾਰਾ ਸਿੰਘ ਵੀ ਮੰਨ ਗਏ ਸੀ।
ਠੀਕ
ਉਹਨੇ ਖਾਲਸਾ ਕਾਲਜ ਬੰਬੇ ਉੱਨੀ ਸੌ ਸਤਾਈ 'ਚ ਸ਼ੁਰੂ ਕਰਾਇਆ।
ਠੀਕ ਠੀਕ।
ਇਹ ਤਿੰਨ ਜੱਟ ਸੀਗੇ, ਈਸਰ ਸਿੰਘ ਮਝੈਲ, ਊਧਮ ਸਿੰਘ ਨਾਗੋਕੇ, ਅਮਰ ਸਿੰਘ ਦੋਸਾਂਝ, ਇਹਨਾਂ ਨੇ ਰੌਲਾ ਪਾਇਆ ਕਿ ਅਸੀਂ ਦਰਬਾਰ ਸਾਹਿਬ ਦੀਆਂ ਚਾਬੀਆਂ ਚੂੜੇ ਦੇ ਹੱਥ ਦੇਣੀਆਂ ਨੇ।
ਠੀਕ।
ਉਹ ਹੱਥ ਸੱਤ ਕਰੋੜ ਤੁਹਾਡੇ ਕੋਲ ਆਉਂਦਾ, ਇੱਕ ਤਾਂ ਜੀਨੀਅਸ ਮਿਲ ਜਾਣਾ ਸੀ, ਅਕਲ ਵਾਲਾ ਆਦਮੀ, ਤੇ ਦੂਜਾ ਸੱਤ ਕਰੋੜ ਤੁਹਾਡੇ ਪੰਜਾਹ ਸੱਠ ਐਮ ਪੀ ਹੋਣੇ ਸੀ, ਤੁਹਾਡੀ ਬੁੱਕਤ ਹੋਣੀ।
ਨਹੀਂ, ਜਦੋਂ ਗੁਰੂ ਸਾਹਿਬ ਨੇ ਇਹ ਭੇਦਭਾਵ ਤੇ ਖਤਮ ਕੀਤਾ ਸੀਗਾ।
ਇਹ it is on record. ਇਹ ਉਹਦੇ ਦੀ ਫਿਰ ਉੱਨੀ ਸੌ ਬਿਆਲੀ ਚ
ਹਾਂ। ਜੀ।
ਜਦੋਂ ਮੁਸਲਮਾਨਾਂ ਨੇ ਹਿੰਦੂਆਂ ਨੂੰ ਬਹੁਤਾ ਟਾਰਚਰ ਕਰਨਾ ਸ਼ੁਰੂ ਕਰਤਾ, ਬਹੁ ਬੇਟੀਆਂ ਦੀ ਇੱਜ਼ਤ, ਉਹਨਾਂ ਨੇ ਤਿੰਨ ਹਿੰਦੂ ਰਾਜਿਆਂ ਨੇ ਆਪਦੇ ਵਜ਼ੀਰ ਭੇਜੇ ਅੰਮ੍ਰਿਤਸਰ।
ਜੀ।
ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਤੁਸੀਂ ਸਾਡੇ ਆਪਣੇ ਪ੍ਰਚਾਰਕ ਭੇਜੋ, ਸਾਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਓ, ਗੱਤਕਾ ਸਿਖਾਓ ਅਸੀਂ ਆਪਣੇ, ਤੇ ਉਹ ਉਹਨਾਂ ਨੇ ਕੋਈ ਨਹੀਂ ਭੇਜਿਆ।
ਠੀਕ। ਠੀਕ ਠੀਕ।
ਫਿਰ ਗੁਰੂ ਰਵਿੰਦਰਨਾਥ ਨੇ ਆਪਣਾ ਭਾਈ ਭੇਜਿਆ ਇੱਥੇ।
ਠੀਕ।
ਉਹ ਪੰਦਰਾਂ ਦਿਨ ਰਿਹਾ, ਸੱਤ ਦਿਨ ਅੰਮ੍ਰਿਤਸਰ ਸਾਹਿਬ, ਸੱਤ ਦਿਨ ਉਹ ਬੰਦਾ ਬਹਾਦਰ ਤੇ ਲਿਟਰੇਚਰ ਇਕੱਠਾ ਕਰਕੇ ਲੈ ਗਿਆ।
ਠੀਕ। ਠੀਕ।
ਉਹਨੇ ਪੋਇਮ ਲਿਖੀ ਹੈ ਬੰਗਾਲੀ 'ਚ, ਬੰਦੀ ਵੀਰ, ਸੱਤ ਪੇਜ ਦੀ ਹੈਗੀ ਹੈ।
ਠੀਕ।
ਇਹ ਉੱਨੀ ਸੌ ਬਹੱਤਰ ਤੱਕ ਸਰਕਾਰੀ ਸਕੂਲਾਂ 'ਚ ਇਹ ਸਿਲੇਬਸ 'ਚ ਪੜ੍ਹਾਉਂਦੇ ਸੀ ਇਹ ਬੰਦੀ ਵੀਰ।
ਹੂੰ।
ਤੇ ਉਹ ਜੇ ਚਲੇ ਜਾਂਦੇ, ਉਹ ਤੀਹ ਲੱਖ ਤਾਂ ਉਹ ਬਣ ਜਾਣੇ, ਹੋ ਸਕਦਾ ਗੁਰੂ ਰਵਿੰਦਰਾਨਾਥ ਵੀ ਸਿੱਖ ਬਣ ਜਾਂਦਾ, ਉਹਦੇ ਨਾਲ ਕਰੋੜਾਂ ਸਾਨੂੰ ਬੰਗਾਲੀ ਸਿੱਖ ਮਿਲ ਜਾਣੇ ਸੀ।
ਹੂੰ। ਠੀਕ। ਠੀਕ।
ਅਸੀਂ ਪੱਚੀ ਤੀਹ ਕਰੋੜ ਹੋ ਜਾਣਾ ਸੀ, ਸਾਡੀ ਬੁੱਕਤ ਹੋਣੀ ਸੀ, ਕਿਉਂਕਿ ਗੁਰੂ ਰਵਿੰਦਰਾਨਾਥ ਇੰਟਲੈਕਚੁਅਲ ਸੀ, ਜੀਨੀਅਸ ਸੀਗਾ, ਅਕਲ ਦੀ ਗੱਲ ਦੱਸਦਾ।
ਜੀ ਜੀ।
ਉਧਰ ਬਾਬਾ ਅੰਬੇਦਕਰ ਹੁੰਦਾ ਤੇ ਸਾਡੀ ਸਿਚੁਏਸ਼ਨ ਹੋਰ ਹੋ ਜਾਣੀ ਸੀ।
ਹਾਂ, ਬਿਲਕੁਲ ਠੀਕ। ਨਹੀਂ, ਉਹ ਇਹਨਾਂ ਨੂੰ ਤਕਲੀਫ ਹੋਈ ਨਾ ਵੀ ਹੁਣ ਦਲਿਤ ਭਾਈਚਾਰੇ ਦੇ ਲੋਕਾਂ ਦੇ ਕੋਲ ਦਰਬਾਰ ਸਾਹਿਬ ਦਾ ਪ੍ਰਬੰਧ ਹੋਏਗਾ, ਤੇ ਹੁਣ ਹੁਣ ਕਿੱਡੇ ਕੁ ਲਾਇਕ ਬੰਦਿਆਂ ਕੋਲ ਆ?
ਅੱਛਾ, ਹਾਂ ਹਾਂ, ਅੱਛਾ, ਉਹਨਾਂ ਨੇ ਹੁਣ ਸੁਣੋ ਸੁਣੋ, ਜਦੋਂ ਸਿੱਖ ਜੰਗਲਾਂ 'ਚ ਭੱਜੇ ਹੋਏ ਸੀਗੇ, ਤੁਹਾਡੇ ਪਿੱਛੇ ਮੁੱਲ ਪੈਂਦਾ ਸੀਗਾ, ਔਰੰਗਜ਼ੇਬ ਪਿੱਛੇ ਪੈਂਦਾ ਸੀ, ਤੁਹਾਨੂੰ ਜਿਉਂਦਾ ਕੀ ਨੇ ਰੱਖਿਆ?
ਹਾਂਜੀ। ਜੀ। ਜੀ। ਠੀਕ।
ਇਹਨਾਂ ਸਹਿਧਾਰੀਆਂ ਨੇ, ਉਹਨਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ।
ਠੀਕ।
ਅੱਜ ਤੁਸੀਂ ਕਹਿੰਦੇ ਹੋ ਸਿੱਖ ਨਹੀਂ ਹੈਗੇ, ਤੁਸੀਂ ਉਹ ਕੱਢਤੇ।
ਹਾਂ। ਠੀਕ ਠੀਕ ਹੈ।
ਉਹ ਪਾਕਿਸਤਾਨ ਦੇ ਮੁੱਲਿਆਂ ਨੇ, ਜਿਨ੍ਹਾਂ ਨੇ ਅਹਿਮਦੀਆਂ ਨੇ ਅਕਲ ਦੀ ਗੱਲ ਦੱਸੀ, ਜਿਹੜਾ ਪਾਕਿਸਤਾਨ 'ਚ ਇੱਕੋ ਇੱਕ ਨੋਬਲ ਪ੍ਰਾਈਜ਼ ਮਿਲਿਆ, ਉਹ ਇੱਕ ਅਹਿਮਦੀਆ ਮੁਸਲਮਾਨ, ਉਹ ਕਹਿੰਦੇ ਜੀ ਮੁਸਲਮਾਨ ਨਹੀਂ ਹੈਗੇ।
ਜੀ। ਹਾਂ।
ਤੁਸੀਂ ਕਹਿੰਦੇ ਹੋ ਵੀ ਇਹ ਜਿਨ੍ਹਾਂ ਤੁਹਾਨੂੰ ਜਿਉਂਦੇ ਰੱਖਿਆ ਸਹਿਧਾਰੀ, ਉਹ ਸਿੱਖ ਨਹੀਂ ਹੈਗੇ।
ਹਾਂ।
ਇਦੋਂ ਵੱਡੀ ਜ਼ੁਲਮ ਕੀ ਹੋ ਸਕਦਾ ਹੈਗਾ? ਤੁਹਾਡਾ ਸਿੱਖ ਧਰਮ ਦੇ ਵਿੱਚ ਦੁਬਾਰਾ ਰਿਫਾਰਮ ਕਰਨ ਦੀ ਲੋੜ ਹੈਗੀ ਆ। ਵਧੀਆ ਸਿੱਖ ਬਣਾਓ, ਵਧੀਆ ਪੜ੍ਹਾਈ ਕਰਾਓ। ਤੁਹਾਡੇ ਚਾਰ ਪੰਜ ਬਾਬੇ ਚੰਗੇ ਹੈਗੇ ਆ, ਜਿਵੇਂ ਬੜੂ ਸਾਹਿਬ ਹੈਗੇ, ਬਾਬਾ ਇਕਬਾਲ ਸਿੰਘ, ਉਹ ਉੱਨੀ ਸੌ ਛਿਆਲੀ 'ਚ ਐਮ ਐਸ ਸੀ ਕੀਤੀ ਆ ਉਹਨਾਂ ਨੇ ਗੌਰਮੈਂਟ ਐਗਰੀਕਲਚਰ ਲਾਇਲਪੁਰ ਤੋਂ।
ਠੀਕ। ਠੀਕ। ਜੀ।
ਉਹ ਹਿਮਾਚਲ 'ਚੋਂ ਡਾਇਰੈਕਟਰ ਐਗਰੀਕਲਚਰ ਰਿਟਾਇਰ, ਸਾਰੀ ਉਮਰ ਉਹਨਾਂ ਨੇ ਐਜੂਕੇ ਉਹਦੇ ਦੋ ਸੌ ਬੈੱਡ ਦਾ ਹਸਪਤਾਲ ਚਲਾਉਂਦੇ ਆ ਅਤੇ ਛੇ ਕਾਲਜ ਚਲਾਉਂਦੇ ਆ ਉੱਥੇ, ਇੱਕ ਯੂਨੀਵਰਸਿਟੀ ਚਲਾਉਂਦੇ ਆ, ਅਤੇ all over North India, Himachal, Punjab, Haryana, U P, Bihar, ਇੱਕ ਸੌ ਬੱਤੀ ਸੀਨੀਅਰ ਸੈਕੰਡਰੀ ਸਕੂਲ ਚਲਾ ਰਿਹਾ।
ਜੀ। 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 ਹੂੰ।
ਇਸੇ ਤਰ੍ਹਾਂ ਇੱਕ ਬਾਬਾ ਗੁਰਮੀਤ ਸਿੰਘ ਚੀਮਾ ਹੈਗਾ, ਉਹ ਵੀ ਪੰਦਰਾਂ ਵੀਹ ਸਕੂਲ ਚਲਾ ਰਿਹਾ। ਚੀਮਾ ਸਾਹਿਬ ਹੈਗਾ ਇੱਥੇ ਸੰਗਰੂਰ ਦੇ ਵਿੱਚ, ਸੰਗਰੂਰ ਸੁਨਾਮ ਰੋਡ ਤੇ, ਸੰਗਰੂਰ ਸੁਨਾਮ ਮਾਨਸਾ ਰੋਡ ਤੇ ਹੈਗਾ, ਉੱਥੇ ਉਹਦੇ ਹੈਗੇ।
ਜੀ ਜੀ
ਫਿਰ ਇੱਕ ਬਾਬਾ ਬਲਬੀਰ ਸਿੰਘ ਸੱਚੀਵਾਲ ਹੈ, ਜਿਹਨੇ ਉਹ ਬਈ ਸਾਫ਼ ਕੀਤੀ, ਉਹ ਵੀ ਪੰਦਰਾਂ ਵੀਹ ਸਕੂਲ ਚਲਾ ਰਿਹਾ।
ਸੀਚੇਵਾਲ, ਹਾਂਜੀ ਜੀ ਜੀ ਠੀਕ।
ਇਸੇ ਤਰ੍ਹਾਂ ਉਹ ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਕਈ ਕਾਲਜ ਸਕੂਲ ਚਲਾ ਰਿਹਾ।
ਜੀ।
ਇਸੇ ਕਰਕੇ ਤੁਹਾਨੂੰ ਚਾਹੀਦਾ ਤੁਹਾਡੀ ਐਜੂਕੇਸ਼ਨ ਨੂੰ ਵੋਕੇਸ਼ਨਲ ਐਜੂਕੇਸ਼ਨ ਦਿਓ,
ਠੀਕ।
ਇੰਗਲਿਸ਼ ਮੀਡੀਅਮ ਦਿਓ। ਹੁਣ ਇਹ ਜਿਹੜੇ ਪੰਜਾਬੀ ਦੇ ਠੇਕੇਦਾਰ ਨੇ, ਇਹਨਾਂ ਦੇ ਸਾਰਿਆਂ ਦੇ ਬੱਚੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਆ ਅਕਾਲੀਆਂ ਦੇ।
ਠੀਕ। ਜੀ। ਜੀ ਜੀ
ਕਿਸੇ ਨੇ ਪੰਜਾਬੀ ਸਕੂਲ ਅੱਗੇ ਪ੍ਰਤਾਪ ਸਿੰਘ ਕੈਰੋਂ ਵੇਲੇ ਸਾਰਾ ਹਰਿਆਣਾ, ਸਾਰਾ ਪੰਜਾਬ, ਦੋ ਤਿਹਾਈ ਹਿਮਾਚਲ ਪੰਜਾਬੀ ਪੜ੍ਹਦਾ ਸੀ, ਤਿੱਬਤ ਦੇ ਬਾਰਡਰ ਤੱਕ, ਉਹ ਰਾਜਸਥਾਨ ਦੇ ਬਾਰਡਰ ਤੱਕ ਪੜ੍ਹਦੇ ਸੀ।
ਜੀ। ਜੀ।
ਹੁਣ ਇੱਥੇ ਇਹੀ ਰਾਜਪੁਰੇ ਜਾ ਕੇ ਪੰਜਾਬੀ ਖਤਮ ਕਰ ਲਈ।
ਹਾਂਜੀ ਹਾਂਜੀ
ਤੋ ਇਸ ਕਰਕੇ ਲੋੜ ਹੈ ਅੱਜ ਕੱਲ੍ਹ ਆਪਣਾ ਵਿੱਦਿਆ ਨੂੰ ਠੀਕ ਕਰਨਾ, ਇਹਨਾਂ ਨੂੰ ਪੜ੍ਹਾਓ, ਨਾਲ ਦੀ ਨਾਲ ਉਹਨਾਂ ਨੂੰ ਵੋਕੇਸ਼ਨਲ ਐਜੂਕੇਸ਼ਨ ਦਿਓ, ਪਲੰਬਰ ਦਾ ਕੋਰਸ ਕਰਾ ਦਿਓ ਸਕੂਲ ਦੇ ਵਿੱਚ ਹੀ, ਠੀਕ ਹੈ।
ਠੀਕ। ਠੀਕ ਠੀਕ ਹੈ।
ਉਹਦੇ ਨਾਲ ਵੈਲਡਰ, ਕਿਉਂਕਿ ਲੱਕੜੀ ਤਾਂ ਹੁਣ ਮਿਲਣੀ ਨਹੀਂ ਫਿਊਚਰ 'ਚ, ਲੋਹੇ ਦਾ ਹੀ ਕੰਮ ਚੱਲਣਾ, ਵੈਲਡਰ ਦਾ ਕੋਰਸ ਕਰਾ ਦਿਓ।
ਠੀਕ। ਠੀਕ।
ਉਹ ਤੋਂ ਬਾਅਦ ਵਾਈਟ ਗੁੱਡਸ ਦੀ ਮੇਨਟੇਨੈਂਸ, ਜਿਵੇਂ fridge mechanic, T V mechanic, ਵਾਸ਼ਿੰਗ ਮਸ਼ੀਨ, ਉਹ ਟ੍ਰੇਨਿੰਗ ਦੇ ਕੇ ਸਾਲ ਦੋ ਸਾਲ ਦੀ, make them a trained technicians.
ਜੀ ਜੀ। ਜੀ ਜੀ।
Dubai Dubai ਸਾਰੇ ਭੇਜੋ ਉਹਨਾਂ ਨੂੰ ਤਾਂ ਜੋ ਆਪਣਾ ਕਰਨ, ਨਾਲੇ ਤੁਸੀਂ ਆਪਣਾ ਪ੍ਰਚਾਰ ਕਰੋ, ਨਾਲੇ ਵੋਕੇਸ਼ਨਲ ਐਜੂਕੇਸ਼ਨ ਔਰ ਐਜੂਕੇਸ਼ਨ। ਇੱਕ ਹੁਣ ਪੰਜਾਬ 'ਚ ਇੱਕ ਇੱਕ ਅਫਸਰ ਹੈ ਕ੍ਰਿਸ਼ਨ ਕੁਮਾਰ, ਪਹਿਲਾਂ ਇਹ ਡੀ ਸੀ ਨਵਾਂ ਸ਼ਹਿਰ ਸੀ, ਬਹੁਤ ਚੰਗਾ, ਹੁਣ ਇਹਨੇ ਪੰਜਾਬ ਦਾ ਐਜੂਕੇਸ਼ਨ ਦੇ ਵਿੱਚ ਇੰਡੀਆ 'ਚੋਂ ਪਹਿਲੇ ਨੰਬਰ 'ਤੇ ਹੈਗਾ, ਇਕੱਲੇ ਬੰਦੇ ਦਾ ਹੈਗਾ।
ਠੀਕ।
ਉਹ ਕਿਸੇ ਦੀ ਸੁਣਦਾ ਨਹੀਂ ਹੈਗਾ, ਸਾਰੇ ਐਮ ਐਲ ਏ ਸਾਰੇ ਐਮ ਐਲ ਏ ਉਹਦੇ ਨਾਲ ਨਾਰਾਜ਼ ਨੇ, ਕਿਸੇ ਦੀ ਸੁਣਦਾ ਨਹੀਂ, ਡਿਕਟੇਟਰ ਆ।
ਹਾਂਜੀ, ਬਿਲਕੁਲ ਠੀਕ ਹੈ। ਬਹੁਤ ਬਹੁਤ ਸਟ੍ਰਿਕਟ ਆਫੀਸਰ ਨੇ ਉਹ ਵੀ।
ਉਹ ਕੰਮ ਠੀਕ ਕਰਦਾ।
ਠੀਕ।
ਸਵੇਰੇ ਉਹ ਨੌ ਵਜੇ ਆ ਜਾਂਦਾ, ਛੇ ਵਜੇ ਤੱਕ ਰਹਿੰਦਾ। ਜੇ ਰਾਤ ਨੂੰ ਕੋਈ ਦਾ ਕੋਵਿਡ ਨਾਲ ਇੱਕ ਟੀਚਰ ਮਰ ਗਿਆ ਲੁਧਿਆਣੇ, ਉਹਦੇ ਰਾਤ ਨੂੰ ਬਾਰਾਂ ਵਜੇ ਪਹੁੰਚਿਆ ਉੱਥੇ, ਐਡਾ ਕਮਿਟਡ ਆਦਮੀ ਆ।
ਵਾਹ,
ਤੋ ਇਸ ਤਰ੍ਹਾਂ ਤੁਸੀਂ ਆਪਣੀ ਐਜੂਕੇਸ਼ਨ ਇੰਪਰੂਵ ਕਰੋ, ਵੋਕੇਸ਼ਨਲ ਐਜੂਕੇਸ਼ਨ ਇੰਪਰੂਵ ਕਰੋ।
ਬਿਲਕੁਲ ਸਹੀ।
ਹੁਣ ਤੁਹਾਡੇ ਕੋਈ ਵੀ ਵਰਲਡ ਕਲਾਸ ਸਾਇੰਟਿਸਟ ਨਹੀਂ ਹੈਗਾ। ਅੱਜ ਜਿੰਨੀਆਂ ਹੈਗੀਆਂ ਡੀ ਆਰ ਡੀ ਓ
ਜੀ
ਜਾਂ ਇਹ ਇਸਰੋ ਹੈਗੀ ਆ, ਠੀਕ ਹੈ, ਜਾਂ ਤੁਹਾਡੇ ਆ ਗਿਆ ਨਿਊਕਲੀਅਰ ਐਨਰਜੀ, ਕੋਈ ਵੀ ਤੁਹਾਡਾ ਟੌਪ ਸਾਇੰਟਿਸਟ ਨਹੀਂ ਹੈਗਾ।
ਜੀ।
ਅਸੀਂ ਥੱਲੇ ਨੂੰ ਜਾਈ ਜਾ ਰਹੇ ਹਾਂ।
ਹਾਂਜੀ ਹਾਂ, ਠੀਕ ਹੈ।
ਤੋ ਇਸ ਕਰਕੇ ਸਾਨੂੰ ਲੋੜ ਆ, ਸਾਨੂੰ ਆਪਣਾ ਘਰ ਨੂੰ ਸਾਫ਼ ਕਰਨ ਦੀ ਲੋੜ ਹੈਗੀ ਹੈ ਪਹਿਲਾਂ।
ਸਾਡੀ ਸਿੱਖਿਆ ਦਾ ਮਿਆਰ ਬਹੁਤ ਡਾਊਨ ਚਲਾ ਗਿਆ। ਠੀਕ
Improve your own technical skills so that you compete in the world with the youths.
ਠੀਕ ਠੀਕ। ਅੱਛਾ, ਇੱਕ ਮੈਂ ਤੁਹਾਨੂੰ ਹੋਰ ਸਵਾਲ ਕਰਨਾ ਚਾਹਾਂਗਾ ਡੀਜੀਪੀ ਸਾਹਿਬ। ਇਹ ਇੱਕ ਇਹ ਸਵਾਲ ਮੇਰਾ ਇੱਕ ਆਈਪੀਐਸ ਆਫੀਸਰ ਨੂੰ ਨਹੀਂ, ਇੱਕ ਸਿੱਖ ਨੂੰ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਅੰਗਰੇਜ਼ਾਂ ਨੇ ਖੋਹ ਲਿਆ, ਉਸ ਤੋਂ ਬਾਅਦ ਉਹਨਾਂ ਕਈ ਸਾਲ ਰਾਜ ਕੀਤਾ ਤੇ ਉੱਨੀ ਸੌ ਸੰਤਾਲੀ ਨੂੰ ਜਦੋਂ ਉਹ ਦੇਸ਼ ਨੂੰ ਛੱਡ ਕੇ ਜਾ ਰਹੇ ਨੇ ਤੇ ਉਹ ਕਹਿ ਰਹੇ ਨੇ ਸਿੱਖ ਲੀਡਰਸ ਨੂੰ ਕਿ ਅਸੀਂ ਤੁਹਾਡਾ ਖਾਲਸਾ ਰਾਜ ਖੋਹਿਆ ਸੀ, ਤੁਹਾਡਾ ਹੱਕ ਬਣਦਾ, ਤੁਸੀਂ ਉਹ ਵਾਪਸ ਲੈਣਾ ਚਾਹੁੰਦੇ ਹੋ। ਤੇ ਸਾਡੇ ਲੀਡਰਸ ਨੇ ਉਦੋਂ ਗਲਤੀ ਕੀਤੀ। ਉਹ ਕਿਤੇ ਨਾ ਕਿਤੇ ਉਹ ਚਿਣਗ ਅੱਜ ਵੀ ਆ ਕਿ ਅਸੀਂ ਇੱਕ ਖਾਲਸਾ ਰਾਜ ਹੰਢਾਇਆ ਵਾ, ਅਸੀਂ ਬੜਾ ਸੈਕੂਲਰ, ਵਰਲਡ ਦੇ ਵਿੱਚ ਨੰਬਰ ਇੱਕ ਰੂਲਰ ਰਹੇ ਨੇ ਮਹਾਰਾਜਾ ਰਣਜੀਤ ਸਿੰਘ ਜੀ, ਵੀ ਜਿਹਦੇ ਵਿੱਚ ਪੈਂਹਠ ਪਰਸੈਂਟ ਮੁਸਲਿਮ ਸੀਗੇ, ਉਨੱਤੀਸ ਪਰਸੈਂਟ ਹਿੰਦੂ ਔਰ ਛੇ ਪਰਸੈਂਟ ਸਿੱਖ, ਹਾਂ, ਗਿਆਰਾਂ ਪਰਸੈਂਟ, ਤੇ ਔਰ ਫਿਰ ਵੀ ਵੇਖੋ ਕਿੰਨਾ ਸੈਕੂਲਰ ਰਾਜ ਸੀਗਾ।
ਗਿਆਰਾਂ ਪਰਸੈਂਟ ਸਿੱਖ ਸੀ।
ਕਿਤੇ ਦੰਗਾ ਨਹੀਂ ਹੋਇਆ, ਕਿਸੇ ਨੂੰ ਫਾਂਸੀ ਨਹੀਂ ਦਿੱਤੀ, ਕਿਸੇ ਨੂੰ ਕੋਈ।
ਦੇਖੋ ਜੀ, ਉਹ ਉਹ ਮੈਂ ਤੁਹਾਨੂੰ ਦੱਸਦਾ ਜਿਵੇਂ ਉਹ ਸਾਡਾ ਨੁਕਸਾਨ ਅਸੀਂ ਖੁਦ ਕੀਤਾ ਕਿ ਦੋ ਦਸੰਬਰ ਉੱਨੀ ਸੌ ਛਿਆਲੀ ਨੂੰ ਇੱਕ ਲਾਰਡ ਵੇਵਲ ਹੋਇਆ ਗਵਰਨਰ ਜਨਰਲ ਆਫ ਇੰਡੀਆ, ਉਹ ਚਾਰ ਪੋਲੀਟੀਕਲ ਲੀਡਰ ਲੈ ਕੇ ਆਪਦੇ ਜਹਾਜ਼ 'ਚ ਇੰਗਲੈਂਡ ਗਿਆ, ਜਦੋਂ ਟਰਾਂਸਫਰ ਆਫ ਪਾਵਰ ਚੱਲ ਰਹੀ ਸੀ ਗੱਲ।
ਜੀ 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 ਜੀ
ਉਹਦੇ 'ਚ ਹੀ ਪੰਡਿਤ ਜਵਾਹਰ ਲਾਲ ਨਹਿਰੂ ਹਿੰਦੂ ਲੀਡਰ, ਲਿਆਕਤ ਅਲੀ ਖਾਨ ਤੇ ਮੁਹੰਮਦ ਅਲੀ ਜਿਨਾਹ ਮੁਸਲਿਮ ਲੀਡਰ ਤੇ ਸਰਦਾਰ ਬਲਦੇਵ ਸਿੰਘ ਸਿੱਖ ਲੀਡਰ।
ਠੀਕ ਜੀ ਜੀ
ਠੀਕ ਹੈ। ਉੱਥੇ ਜਿੰਨੇ ਵੀ ਪੰਜਾਬ 'ਚ ਅੰਗਰੇਜ਼ ਅਫਸਰ ਮਿਲਟਰੀ ਦੇ, ਸਿਵਲ ਦੇ ਨੌ, ਉਹ ਉਹਨੂੰ ਬਲਦੇਵ ਸਿੰਘ ਨੂੰ ਕਹਿੰਦੇ ਸੀ ਕਿ ਸਰਦਾਰ ਸਾਹਿਬ, ਤੁਹਾਨੂੰ ਇੱਥੇ ਕੋਈ ਨਹੀਂ ਜਾਣਦਾ, ਸਾਨੂੰ ਪਤਾ ਕਿ ਤੁਸੀਂ ਕਿੰਨੇ ਬਹਾਦਰ ਹੋ, ਠੀਕ ਹੈ, ਤੁਸੀਂ ਇੱਥੇ ਠਹਿਰ ਜਾਓ, ਅਸੀਂ ਤੁਹਾਡਾ ਪੱਚੀ ਪੱਚੀ ਤੀਹ ਤੀਹ ਐਮ ਪੀ ਬੁਲਾਓ, ਚਾਹ ਪਾਣੀ ਪਿਲਾਓ, ਬਾਕੀ ਅਸੀਂ ਪਿੱਛਾ ਕਰਾਂਗੇ, ਤੁਹਾਨੂੰ ਕੁਛ ਨਾ ਕੁਛ ਲੈ ਦਿਆਂਗੇ।
ਜੀ ਜੀ ਠੀਕ ਠੀਕ ਠੀਕ
ਤੇ ਬਲਦੇਵ ਸਿੰਘ ਐਡਾ ਗੱਦਾਰ, ਇਹਨੇ ਉਹੀ ਗੱਲ ਉਹਨੂੰ ਪੰਡਿਤ ਨਹਿਰੂ ਨੂੰ ਦੱਸੀ। ਪੰਡਿਤ ਨਹਿਰੂ ਨੇ ਸਟੇਟਮੈਂਟ ਟਾਈਪ ਕਰਾ ਕੇ, ਦਸਤਖਤ ਕਰਾ ਕੇ, ਸਟੇਟਮੈਂਟ ਦੇ ਕੇ, ਜੇ ਉਹ ਰਹਿ ਜਾਂਦਾ ਉੱਥੇ, ਚਰਚਿਲ ਨੇ ਚਿੱਠੀ ਵੀ ਲਿਖੀ ਸੀ ਉਹਨੂੰ, Churchill was leader of opposition ਤੇ Clement Attlee was the Prime Minister, ਕਿ ਤੂੰ ਠਹਿਰ ਜਾ।
ਹੂੰ ਜੀ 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 ਠੀਕ
ਮੈਂ ਤੇ ਉਹਦੇ 'ਚ ਹੋਰ ਕੁਝ ਨਹੀਂ ਮਿਲਦਾ ਤਾਂ ਨਨਕਾਣਾ ਸਾਹਿਬ ਨੂੰ ਵੈਟੀਕਨ ਸਟੇਟਸ ਜ਼ਰੂਰ ਮਿਲ ਜਾਂਦਾ।
ਹੂੰ ਹੂੰ
You know what is Vatican?
ਹਾਂਜੀ, Yes, I better understand. Vatican City ਜਿਸ ਤਰ੍ਹਾਂ ਜਿਵੇਂ ਹੈਗਾ ਕ੍ਰਿਸਚੀਅਨਸ ਦਾ।
ਜਿਵੇਂ ਜਿਵੇਂ ਪੋਪ ਆਫ ਰੋਮ ਹੈ, ਰੋਮ ਦੇ ਨਾਲ ਪੰਦਰਾਂ ਕਿਲੋਮੀਟਰ ਤੇ ਪੰਜ ਛੇ ਸਕੁਅਰ ਕਿਲੋਮੀਟਰ ਏਰੀਆ ਵੈਟੀਕਨ ਹੈਗਾ, ਉਹਦਾ ਹੈੱਡਕੁਆਟਰ ਹੈ ਉੱਥੇ, ਉਹਦਾ ਹੀ ਰਾਜ ਹੈ, ਸਭ ਕੁਛ ਉਹਦਾ ਹੈਗਾ।
ਹਾਂਜੀ ਹਾਂ ਹਾਂਜੀ ਬਿਲਕੁਲ ਠੀਕ ਹੈ।
ਉਹ ਨਨਕਾਣਾ ਸਾਹਿਬ ਨੂੰ ਵੈਟੀਕਨ ਸਟੇਟਸ ਜ਼ਰੂਰ ਮਿਲ ਜਾਣਾ ਸੀ, ਉਹ ਮਿਲ ਜਾਂਦਾ।
ਹਾਂਜੀ ਵਾਹ, ਬਹੁਤ ਇਹ ਵੀ ਵੱਡਾ ਆਨਰ ਹੁੰਦਾ।
ਤੁਹਾਡਾ ਆਪ ਜਿਹੜਾ ਹੁੰਦਾ ਕਹਿੰਦੇ ਜਿਹਨਾਂ ਸਿੰਘਾਂ ਸਿੰਘਾਂ ਗੁਰਦੁਆਰਿਆਂ ਤੋਂ ਵਿਛੋੜਿਆ ਗਿਆ ਉਹਨਾਂ ਦੇ ਉਹ ਖੁੱਲ੍ਹੇ ਦੀਦਾਰ ਤਾਂ ਤੁਹਾਨੂੰ ਉਹ ਗੱਦਾਰ ਉੱਥੋਂ ਚੁੱਪ ਕਰਕੇ ਆ ਗਿਆ। ਬਾਅਦ ਚ ਉਹ ਪਛਤਾਉਂਦਾ ਸੀ, ਮਰਨ ਲੱਗਿਆ ਰੋਂਦਾ ਸੀ ਕਿ ਮੈਂ ਸਿੱਖਾਂ ਨਾਲ ਗੱਦਾਰੀ ਕੀਤੀ ਬਲਦੇਵ ਸਿੰਘ, ਤੋਂ ਗੱਦਾਰੀ ਦਾ ਮਾਰਾ ਤੁਸੀਂ ਕੀਤੀ ਹੈ।
ਹੂੰ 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 ਅੱਜ ਦੀ ਹਾਂਜੀ ਹਾਂਜੀ
ਉਸ ਤੋਂ ਬਾਅਦ ਉੱਨੀ ਸੌ ਅਠਤਾਲੀ ਚ ਜਦੋਂ ਇਹ ਇੱਕ ਰੈਜ਼ੋਲੂਸ਼ਨ ਉੱਨੀ ਸੌ ਬੱਤੀ ਚ ਇੱਕ ਕਮਿਊਨਲ ਰਿਜ਼ਰਵੇਸ਼ਨ ਮਿਲੀ ਸੀ ਪੰਜਾਬ 'ਚ, ਉਹਨੂੰ ਕਹਿੰਦੇ ਆ ਮੈਕਸ ਰਾਮ ਡੋਨ ਰਾਮ ਡੋਨਲਡ ਅਵਾਰਡ।
ਜੀ ਜੀ ਜੀ
ਉਹਦੇ ਸਿੱਖਾਂ ਦੀ ਗਿਆਰਾਂ ਪਰਸੈਂਟ ਆਬਾਦੀ ਸੀ, ਤੇਰਾਂ ਪਰਸੈਂਟ ਸੀਟਾਂ ਸੀਗੀਆਂ।
ਠੀਕ
ਉੱਨੀ ਸੌ ਅਠਤਾਲੀ 'ਚ ਇਹ ਉਹ ਸਰਦਾਰ ਕਪੂਰ ਸਿੰਘ ਦੀ ਜਿਹੜੀ ਨਈ ਐਡੀਸ਼ਨ ਆਈ ਹੈ ਨਾ, The True Story in English, Singh Brother ਨੇ ਛਾਪੀ, ਉਹਦੇ 'ਚ ਲਿਖਿਆ ਹੋਇਆ।
ਜੀ ਜੀ ਜੀ
ਉਹਦੇ 'ਚ ਕਿ ਇੰਟਰੋਡਿਊਸ ਹੋਇਆ ਸੀ to give the reservation to the Muslims and Sikhs.
ਠੀਕ।
ਸਿੱਖ ਕਹਿੰਦੇ ਜੀ ਹਮੇਂ ਨਹੀਂ ਰਿਜ਼ਰਵੇਸ਼ਨ ਚਾਹੀਏ, ਤੇ ਉਹ ਦੋਨਾਂ ਦੀ ਕੈਂਸਲ ਹੋ ਗਈ। ਉਹ ਪੰਡਤਾ ਆਪ ਤਾਂ ਡੁੱਬੇ, ਨਾਲ ਜਜਮਾਨ ਵੀ ਡੁੱਬੇ। ਇਹ ਸਰਦਾਰ ਕਪੂਰ ਸਿੰਘ ਦੀ ਜਿਹੜੀ ਨਈ ਕਿਤਾਬ ਆ ਨਾ, ਨਿਊ ਐਡੀਸ਼ਨ ਇੰਗਲਿਸ਼, ਉਹਦੇ 'ਚ ਮਿਲ ਜਾਏਗਾ ਤੁਹਾਨੂੰ।
ਹੂੰ ਹੂੰ ਠੀਕ।
ਉਹ ਤੋਂ ਬਾਅਦ ਜਿਹੜਾ ਵੀ ਰੈਜ਼ੋਲੂਸ਼ਨ ਇੰਟਰੋਡਿਊਸ ਹੁੰਦਾ ਸੀ ਇਹਦੇ 'ਚ ਕਲਾਜ਼ ਕੰਸਟੀਟਿਊਸ਼ਨ 'ਚ, ਉਹਦੇ 'ਚ ਜਿੰਨੇ ਮੈਂਬਰ ਪ੍ਰੈਜ਼ੈਂਟ ਹੈ, two third should support it.
ਠੀਕ। ਹੂੰ ਠੀਕ।
ਪਹਿਲੀ ਵਾਰੀ ਹਿੰਦੀ ਐਜ਼ ਰਾਸ਼ਟਰ ਭਾਸ਼ਾ ਰੈਜ਼ੋਲੂਸ਼ਨ ਆਇਆ ਤੇ ਬੰਗਾਲੀ, ਮਰਾਸੀ, ਉੜੀਆ, ਅਸਾਮੀ, ਕੇਰਲਾ ਸਾਰੇ ਉਹਨਾਂ ਨੇ ਸਾਰਿਆਂ ਦੇ opposed it.
ਜੀ।
It was rejected for want of two third majority.
ਹੂੰ ਜੀ।
ਸੱਤਾਂ ਦਿਨਾਂ ਬਾਅਦ ਫੇਰ ਆਇਆ, ਉਹਦੇ 'ਚ ਫਿਰ ਉਹ ਸਿੱਖਾਂ ਨੂੰ ਕਹਿੰਦੇ ਸਿੱਖੋ ਮਾਰੇ ਜਾਓਗੇ।
ਠੀਕ। ਹੂੰ
ਸਿੱਖਾਂ ਦੀ ਇੱਕ ਵੋਟ ਨਾਲ, ਗਿਆਨੀ ਗੁਰਮੁਖ ਸਿੰਘ ਮੁਸਾਫਰ ਅਕਾਲੀ ਸੀ ਉਸ ਵੇਲੇ, ਇੱਕ ਵੋਟ ਨਾਲ ਇਹ ਹਿੰਦੀ ਰਾਸ਼ਟਰ ਭਾਸ਼ਾ ਬਣੀ।
ਹੂੰ
It is on record. ਇਹ ਸਿੱਖਾਂ ਦੀ ਵੋਟ ਨਾਲ ਹਿੰਦੀ ਠੋਕੀ ਗਈ। ਜੇ ਹਿੰਦੀ ਨਾ ਹੁੰਦੀ, Hindustani in Roman script national language ਹੋਣੀ ਸੀ, ਤਾਂ ਸਾਰੇ ਪੜ੍ਹਦੇ ਸੁਣਦੇ ਅੰਗਰੇਜ਼ੀ ਹਿੰਦੀ ਹੈ, ਫੌਜੀ ਹਿੰਦੀ, ਤੇ ਨਾ ਤੁਹਾਡਾ ਪੰਜਾਬ ਡਿਵਾਈਡ ਹੁੰਦਾ ਤੇ ਨਾ ਤੁਹਾਨੂੰ ਇਹਦੇ 'ਚ ਕੋਈ ਰੌਲਾ ਪੈਣਾ ਸੀ।
ਹੂੰ ਹੂੰ
ਇਹ ਮਾਰਾ ਕੁਹਾੜਾ ਤੁਸੀਂ ਆਪਦੇ ਆਪ ਮਾਰਿਆ।
ਹੂੰ ਮਤਲਬ ਸਾਡੇ ਕੁਝ ਵੀਕ ਮਾਈਂਡਡ ਸਿੱਖ ਲੀਡਰਸ ਦਾ ਕਰਕੇ ਸਾਡੇ ਕੋਲੋਂ ਸਾਡਾ ਰਾਜ ਅ, ਭਾਗ ਨਹੀਂ ਸਾਨੂੰ ਮਿਲ ਸਕਿਆ।
ਵੀਕ ਮਾਈਂਡਡ ਨਹੀਂ ਉਹਨੇ, ਉਹ ਜਿਵੇਂ ਤੁਹਾਨੂੰ ਦੱਸਿਆ ਉੱਨੀ ਸੌ ਵੀਹ 'ਚ ਮਾਸਟਰ ਤਾਰਾ ਸਿੰਘ, ਕਰਤਾਰ ਸਿੰਘ ਸਾਸੀ, ਮੰਗਲ ਸਿੰਘ ਗਿੱਲ, ਇਹਨਾਂ ਨੇ ਉਹ ਕਹਾ ਕੇ ਯੂਨੀਵਰਸਿਟੀ ਗਵਾ ਲਈ।
ਜੀ। ਜੀ।
It is on record.
ਜੀ।
ਤੋ ਇਸ ਕਰਕੇ ਜਿੰਨਾ ਨੁਕਸਾਨ ਇਹਨਾਂ ਨੇ ਕੀਤਾ ਤੇ ਉਹ ਸਾਰਾ ਕਰੀ ਜਾ ਰਿਹਾ। ਆ ਆ ਪੰਜਾਬੀ ਸੂਬਾ ਲੈ ਕੇ ਤੁਸੀਂ ਕਿੱਥੇ ਕੀ ਪੰਜਾਬੀ ਦਾ ਵਿਕਾਸ ਕੀਤਾ?
ਅੱਛਾ, ਮੈਂ- ਮੈਂ ਠੀਕ।
ਸਾਰਾ ਹਰਿਆਣਾ, ਟੂ ਥਰਡ ਹਿਮਾਚਲ, ਉਹ ਤਿੱਬਤ ਤੱਕ ਪੰਜਾਬੀ ਪੜ੍ਹਦੇ ਸੀ। ਭਾਖੜਾ ਡੈਮ ਸਾਰੇ ਤੁਹਾਡੇ ਕੋਲ। ਇੱਕ ਚੀਫ ਮਿਨਿਸਟਰ ਕਹਿ ਰਿਹਾ ਸੀ ਕਿ ਜੇ ਨਾ ਵੰਡਿਆ ਜਾਂਦਾ ਮੈਂ ਸਾਰੇ ਪੰਜਾਬ ਨੂੰ ਮੁਫਤ ਬਿਜਲੀ ਦੇ ਦਿੰਦਾ, ਇੰਨੇ ਡੈਮ ਬਣਾ ਦੇਣੇ ਸੀ।
ਹੂੰ ਹੂੰ ਕਿ ਅੱਜ ਵੀ ਕੁਝ ਜਾਗਦੀ ਜ਼ਮੀਰ ਵਾਲੇ ਲੋਕ, ਜਿਨ੍ਹਾਂ ਦੇ ਮ- ਖੂਨ ਦੇ ਵਿੱਚ ਇਹ ਗੱਲ ਆ, ਜਿਨ੍ਹਾਂ ਦੀ ਸੋਚ 'ਚ ਇਹ ਗੱਲ ਆ ਕਿ ਅਸੀਂ ਖਾਲਸਾ ਰਾਜ ਦੇ ਵਾਰਸ ਆ, ਸਾਨੂੰ ਆਪਣਾ ਇੱਕ ਇੰਡੀਪੈਂਡੈਂਟ ਰਾਜ ਚਾਹੀਦਾ ਹੈ, ਕੀ ਉਹ ਜਾਇਜ਼ ਹੈ ਉਹਨਾਂ ਦੀ ਮੰਗ?
ਨਹੀਂ ਨਹੀਂ ਨਹੀਂ।
ਹਾਂਜੀ।
ਦੇਖੋ ਜੀ, ਉੱਨੀ ਸੌ ਉਣਹੱਤਰ 'ਚ ਇਕੱਲੇ ਅਕਾਲੀਆਂ ਦੀ ਮਿਨਿਸਟਰੀ ਆਈ,
ਹਾਂਜੀ। ਠੀਕ।
ਤਰਲੋਚਨ ਸਿੰਘ ਰਿਆਸਤੀ ਵੀਹ ਲੱਖ ਰੁਪਈਆ ਲੈ ਕੇ ਟੁੱਟ ਗਿਆ, ਉਹਨਾਂ ਦੀ ਛੇ ਮਹੀਨੇ ਮਿਨਿਸਟਰੀ ਨਹੀਂ ਚੱਲੀ।
ਠੀਕ।
ਉੱਨੀ ਸੌ ਸੰਤਾਲੀ 'ਚ ਜੇ ਸੈਂਸਸ ਲਵੋ, ਤੁਹਾਡੀ ਆਬਾਦੀ ਖਾਲਸਾ ਖਾਲਿਸਤਾਨ ਸਿਰਫ ਤਰਨ ਤਾਰਨ 'ਚ ਹੈਗੀ ਹੈ, ਕਿਤੇ ਸਿੱਖ ਮੈਜੋਰਿਟੀ 'ਚ ਨਹੀਂ ਸੀਗੇ।
ਠੀਕ।
ਤੁਸੀਂ ਉੱਨੀ ਸੌ ਉਣਹੱਤਰ 'ਚ ਤਾਂ ਜੁੱਤੀਆਂ ਖਾ ਕੇ ਛੇ ਮਹੀਨੇ ਮਿਨਿਸਟਰੀ ਨਹੀਂ ਚਲਾਈ, ਕੀ ਤੁਸੀਂ ਚਲਾ ਲਓਗੇ?
ਹੂੰ
ਸਾਨੂੰ ਦੇਖੋ, ਦਵਾਰਕਾ ਸਾਡੀ, ਇੱਕ ਪੰਜ ਪੈਰਾ ਉੱਥੇ ਦਾ ਸੀ, ਇੱਕ ਬਿਦਰ ਦਾ ਸੀ, ਇੱਕ ਜਗਨਨਾਥਪੁਰੀ ਦਾ ਸੀ, ਨੰਦੇੜ ਸਾਹਿਬ ਸਾਡਾ, ਪਰ ਸਾਡਾ ਸਾਰੇ ਦੇਸ਼ 'ਚ ਵਧਣ ਨੂੰ ਤਿਆਰ ਹੈ।
ਠੀਕ। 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 ਠੀਕ।
ਇਹ ਹੈਗਾ ਕਿ ਹਿੰਦੁਸਤਾਨ ਸੈਂਟਰਲ ਇੰਡੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਛੇ ਮਹੀਨੇ ਰਹੇ ਆ, ਬੜਾ ਪ੍ਰਚਾਰ ਕੀਤਾ।
ਠੀਕ। ਠੀਕ ਹੈ।
ਉਹ ਸਾਰੇ ਆਪਣੇ ਪ੍ਰੈਜ਼ੀਡੈਂਟ ਰਜਿੰਦਰ ਪ੍ਰਸਾਦ ਦੇ ਪਿਤਾ ਜੀ ਵੀ ਨਾਨਕਪੰਥੀ, ਉਹ ਨੌ ਕਰੋੜ ਨਾਨਕਪੰਥੀ ਹੈਗੇ ਆ।
ਠੀਕ।
ਆ ਜਿੰਨੇ ਟੈਰਰਿਸਟ ਸਾਰੇ ਨਾਨਕਪੰਥੀ ਹੈ, ਇਹਨਾਂ ਨੂੰ ਇੰਟੈਗਰੇਟ ਕਰਕੇ ਪੜ੍ਹਾਈ ਦੇ ਕੇ ਮੇਨ ਸਟਰੀਮ 'ਚ ਲਿਆ ਕੇ ਤੁਸੀਂ ਨੌ ਕਰੋੜ ਉਹ ਦੋ ਕਰੋੜ ਉਹ ਗਿਆਰਾਂ ਕਰੋੜ, ਤੁਹਾਡੇ ਸੱਠ ਐਮ ਪੀ ਬਣ ਜਾਏਗਾ, ਤੁਹਾਡੀ ਬੁੱਕਤ ਹੋ ਜਾਏਗੀ।
ਹੂੰ
ਹੁਣ ਤੁਸੀਂ ਢਾਈ ਟੋਟਰੂ ਜੁੱਤੀਆਂ ਖਾਂਦੇ ਫਿਰਦੇ ਹੋ। ਇਹ ਖਾਲਸਾ ਰਾਜ ਦੇ ਮੈਂ ਬਿਲਕੁਲ ਖਿਲਾਫ ਹੈ, ਇਹਨਾਂ ਤੇ ਚੱਲਣਾ ਨਹੀਂ। ਆ ਦੇਖਿਆ ਉੱਨੀ ਸੌ ਉਣਹੱਤਰ ਦਾ ਕਿੱਥੇ ਚਲਾ ਲੈਣਗੇ ਇਹ ਲੰਬੀਆਂ ਦਾੜੀਆਂ ਵਾਲੇ?
ਠੀਕ ਹੂੰ ਠੀਕ ਗੱਲ ਹੈ ਵੀ ਜੋ ਕੁਝ ਵੀ ਹੋਇਆ, ਸਾਨੂੰ ਜੋ ਮਿਲਦਾ ਵੀ ਸੀ ਉਹ ਸਾਡੇ ਲੀਡਰਸ ਦੀ ਗਲਤੀ ਕਰਕੇ ਨਿਕਲ ਗਿਆ।
ਨਹੀਂ ਨਹੀਂ, ਵੈਟੀਕਨ ਵੈਟੀਕਨ ਸਟੇਟਸ ਇਹਨਾਂ ਨੇ ਗਵਾ ਲਿਆ।
ਯੂਨੀਵਰਸਿਟੀ ਇਹਨਾਂ ਗਵਾ ਲਈ। ਹਾਂ ਹਾਂ, ਉਹ ਵੇਖੋ ਵੈਟੀਕਨ ਸਟੇਟਸ ਬੜੀ ਵੱਡੀ ਪ੍ਰਾਪਤੀ ਹੁੰਦਾ। ਅੱਜ ਉਹ ਇੱਕ ਵਿਸ਼ੇਸ਼ ਦੁਨੀਆ ਦੇ ਵਿੱਚ ਇੱਕ ਸਥਾਨ ਤੇ ਉਹ ਹਮੇਸ਼ਾ ਤੋਂ ਹੈਗਾ ਹੀ ਆ।
ਇਹਦੇ ਦੋ ਕਿਤਾਬਾਂ ਨੇ ਜੀ।
ਹਾਂਜੀ।
ਇੱਕ ਹੈਗੀ ਹੈ The Transfer of Power by Sikhs by Professor Kirpal Singh, ਉਹਨੇ ਲਿਖਿਆ, ਉਹਦੇ 'ਚ ਮਿਲ ਜਾਏਗਾ।
ਜੀ। ਠੀਕ ਠੀਕ
ਇੱਕ ਹੈਗੀ ਹੈ ਲਾਰਡ ਵੇਵਲ ਦਾ ਜਰਨਲ, ਉਹਦੀ ਡਾਇਰੀ ਲਿਖਦਾ ਹੁੰਦਾ ਸੀ ਉਹ, ਉਹਦੇ ਐਡੀਟਿੰਗ ਕੀਤੀ ਹੈ ਪੈਂਡਲ ਮੂਲ ਨੇ, ਉਹਦਾ ਜਰਨਲ ਆਫ ਲਾਰਡ ਵੇਵਲ, ਉਹਦੇ 'ਚ ਮਿਲ ਜਾਏਗਾ ਤੁਹਾਨੂੰ।
ਠੀਕ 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 ਹੈ ਜੀ। ਬਹੁਤ ਵਧੀਆ ਢੰਗ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜੀ ਰਿਟਾਇਰਡ ਡੀਜੀਪੀ ਐਨਐਸਜੀ ਸਰਦਾਰ ਗੁਰਦਿਆਲ ਸਿੰਘ ਜੀ ਪੰਧੇਰ ਸਾਹਿਬ ਦੇ ਨਾਲ। ਤੁਹਾਨੂੰ ਸਾਡੀ ਗੱਲਬਾਤ ਕਿਵੇਂ ਲੱਗ ਰਹੀ ਹੈ? ਤੁਹਾਡੇ ਕਮੈਂਟ ਸਾਡੇ ਲਈ ਬਹੁਤ ਵੈਲਿਊਏਬਲ ਨੇ ਔਰ ਐਸੀਆਂ ਕੁਝ ਗੱਲਾਂ ਜਿਹੜੀਆਂ ਅੱਜ ਨਵੀਂ ਪੀੜ੍ਹੀ ਨੂੰ ਨਹੀਂ ਪਤਾ। ਰਾਸ਼ਟਰੀ ਭਾਸ਼ਾ ਹਿੰਦੀ ਦਾ ਨਾਅਰਾ ਲਾਉਣ ਵਾਲੇ ਔਰ ਬੜਾ ਮਾਣ ਕਰਨ ਵਾਲੇ ਲੋਕ ਅੱਜ ਇਹ ਗੱਲ ਨੋਟ ਕਰਨ ਕਿ ਗੁਰਮੁਖ ਸਿੰਘ ਮੁਸਾਫਰ ਦੀ ਇੱਕ ਵੋਟ ਦੇ ਨਾਲ ਹਿੰਦੀ ਨੂੰ ਰਾਸ਼ਟਰ ਭਾਸ਼ਾ ਦਾ ਦਰਜਾ ਮਿਲਿਆ।
ਰਾਸ਼ਟਰ ਭਾਸ਼ਾ।